Bank of Canada the governing council ਦੇ ਮੈਂਬਰ ਇਸ ਮੁੱਦੇ ਤੇ ਵੰਡੇ ਹੋਏ ਨੇ ਕਿ ਸੈਂਟਰਲ ਬੈਂਕ ਨੂੰ ਵਿਆਜ ਦਰਾਂ ਦੇ ਵਿੱਚ ਕਟੌਤੀ ਕਰਨ ਦੀ ਸ਼ੁਰੂਆਤ ਲਈ ਕਿੰਨਾ ਇੰਤਜ਼ਾਰ ਕਰਨਾ ਚਾਹੀਦਾ ਹੈ। ਦਸ ਅਪ੍ਰੈਲ ਨੂੰ ਬੈਂਕ ਦੇ ਵੱਲੋਂ ਵਿਆਜ ਦਰਾਂ ਸਥਿਰ ਰੱਖਣ ਦੇ ਫੈਸਲੇ ਤੋਂ ਪਹਿਲਾਂ ਹੋਈ ਗਵਰਨਿੰਗ ਕੌਂਸਲ ਦੀ ਮੀਟਿੰਗ ਦੇ ਵੇਰਵੇ ਜਨਤਕ ਕੀਤੇ ਗਏ ਨੇ। ਕੁਝ ਮੈਂਬਰਾਂ ਦਾ ਮੰਨਣਾ ਹੈ ਕਿ ਬੈਂਕ ਨੂੰ ਫਿਲਹਾਲ ਮਜ਼ਬੂਤ ਆਰਥਿਕ ਐਕਟੀਵਿਟੀ ਦੇ ਚੱਲਦਿਆਂ ਅਤੇ ਮਹਿੰਗਾਈ ਦਰ ਦੇ ਵਿੱਚ ਸਥਿਰ ਗਿਰਾਵਟ ਨਾ ਹੋਣ ਕਾਰਨ ਫਿਲਹਾਲ ਥੋੜਾ ਇੰਤਜ਼ਾਰ ਕਰ ਲੈਣਾ ਚਾਹੀਦਾ ਹੈ, ਪਰ ਕੁਝ ਮੈਂਬਰਾਂ ਦਾ ਮੰਨਣਾ ਹੈ ਕਿ ਮਹਿੰਗਾਈ ਦਰ ਦੇ ਵਿੱਚ ਗਿਰਾਵਟ ਆ ਰਹੀ ਹੈ ਤੇ ਇਸ ਸਮੇਂ ਤੇ ਵਿਆਜ ਦਰਾਂ ਨੂੰ ਉੱਚੇ ਪੱਧਰ ਤੇ ਰੱਖਣਾ ਚਿੰਤਾ ਪੈਦਾ ਕਰ ਸਕਦਾ ਹੈ, ਕਿਉਂਕਿ ਆਰਥਿਕ ਤੇ ਵਧੀਆ ਪ੍ਰਦਰਸ਼ਨ ਕਾਰਨ ਜੋਖਮ ਘਟ ਗਿਆ ਹੈ। ਇਹਨਾਂ ਮਤਭੇਦਾਂ ਦੇ ਬਾਵਜੂਦ ਬੈਂਕ ਦੇ ਵੱਲੋਂ ਜਿਹੜੀ ਬੈਂਚ ਮਾਰਕ ਦੇ ਉੱਤੇ ਪੰਜ ਫੀਸਦ ਉੱਤੇ ਰੱਖਣ ਦਾ ਫੈਸਲਾ ਕੀਤਾ ਗਿਆ ਹੈ, ਪਰ ਬੈਂਕ ਤੇਜ਼ੀ ਦੇ ਨਾਲ ਵਿਆਜ ਦਰਾਂ ਦੇ ਵਿੱਚ ਕਟੌਤੀ ਨਹੀਂ ਕਰਨ ਜਾ ਰਹੇ ਨੇ, ਕਿਉਂਕਿ ਇਸ ਵਖਰੇਵੇਂ ਵਾਲੇ ਵਿਚਾਰਾਂ ਤੋਂ ਸਪਸ਼ਟ ਹੈ ਕਿ ਬੈਂਕ ਵਿਆਜ ਦਰਾਂ ਦੇ ਵਿੱਚ ਕਟੌਤੀ ਕਾਫੀ ਹੌਲੀ ਗਤੀ ਦੇ ਨਾਲ ਜਿਹੜੀ ਹੈ ਉਹ ਕਰੇਗੀ। ਆਰਥਿਕ ਮਾਹਰਾਂ ਦਾ ਮੰਨਣਾ ਹੈ ਕਿ ਬੈਂਕ ਵੱਲੋਂ ਜੂਨ ਜਾਂ ਜੁਲਾਈ ਦੇ ਵਿੱਚ ਵਿਆਜ ਦਰਾਂ ਘਟਾਉਣ ਦਾ ਸਿਲਸਿਲਾ ਸ਼ੁਰੂ ਕੀਤਾ ਜਾਏਗਾ। ਕੈਨੇਡਾ ਵਿੱਚ ਇਨਫਲੇਸ਼ਨ ਰੇਟ ਮਾਰਚ ਵਿੱਚ ਦੋ ਹਜ਼ਾਰ ਨੌ ਫੀਸਦ ਸੀ, ਜੋ ਕਿ ਬੈਂਕ ਦੇ ਇੱਕ ਫੀਸਦ ਤੋਂ ਤਿੰਨ ਫੀਸਦ ਮਹਿੰਗਾਈ ਦਰ ਦੇ ਟੀਚੇ ਦੇ ਅੰਡਰ ਹੈ, ਜੋ ਕਿ ਪਿਛਲੇ ਕੁਝ ਮਹੀਨਿਆਂ ਤੋਂ ਲਗਭਗ ਸਥਿਰ ਹੈ। ਦਸ ਅਪ੍ਰੈਲ ਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਗਵਰਨਰ ਟਿਫ ਮਕੱਲਮ ਨੇ ਕਿਹਾ ਸੀ ਕਿ ਬੈਂਕ ਜੂਨ ਦੇ ਵਿੱਚ ਪਹਿਲੀ ਕਟੌਤੀ ਕਰਨ ਬਾਰੇ ਵਿਚਾਰ ਕਰ ਸਕਦੀ ਹੈ, ਪਰ ਇਹ ਸਾਰਾ ਕੁਝ ਆਰਥਿਕ ਗਤੀਵਿਧੀਆਂ ਤੇ ਮਹਿੰਗਾਈ ਦਰ ਦੀ ਸਥਿਰਤਾ ਤੇ ਨਿਰਭਰ ਕਰੇਗਾ। ਰੀਅਲ ਐਸਟੇਟ ਮਾਰਕੀਟ ਦੀਆਂ ਗਤੀਵਿਧੀਆਂ ਸਿੱਧੇ ਰੂਪ ਦੇ ਵਿੱਚ ਇਸ ਨਾਲ ਜੁੜੀਆਂ ਹੋਈਆਂ ਨੇ। B C real estate board ਦੇ ਵੱਲੋਂ ਅੱਜ ਪੇਸ਼ ਕੀਤੇ ਗਏ ਨੰਬਰਾਂ ਦੇ ਵਿੱਚ ਇਹ ਦਰਸਾਇਆ ਗਿਆ ਹੈ ਕਿ ਦੋ ਹਜ਼ਾਰ ਚੌਵੀ ਦੇ ਅੰਤ ਤੱਕ ਰੀਅਲ ਐਸਟੇਟ ਮਾਰਕੀਟ ਦੇ ਵਿੱਚ ਹਲਚਲ ਦਿਖਾਈ ਦੇ ਸਕਦੀ ਹੈ ਤੇ ਇਸ ਦੇ ਹੀਟ ਅਪ ਹੋਣ ਦੀ ਪੂਰੀ ਸੰਭਾਵਨਾ ਹੈ। ਬੇਸ਼ੱਕ ਬੋਰਡ ਨੇ ਕਿਹਾ ਹੈ ਕਿ ਘਰਾਂ ਦੇ ਪ੍ਰਾਈਸ ਅਤੇ ਅਫੋਰਡੇਬਿਲਟੀ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਵੱਡੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ, ਪਰ ਬੈਂਕ ਦੇ ਫੈਸਲੇ ਤੇ ਸਭ ਤੋਂ ਜਿਹੜਾ ਉਹ ਨਿਰਧਾਰਿਤ ਹੋਵੇਗਾ। ਬੋਰਡ ਨੂੰ ਉਮੀਦ ਹੈ ਕਿ ਇਸ ਸਾਲ ਦੇ ਅੰਤ ਤੱਕ ਗ੍ਰੇਟਰ ਵੈਨਕੂਵਰ ਦੇ ਵਿੱਚ ਸੇਲਜ਼ ਸੱਤ ਦਸ਼ਮਲਵ ਤਿੰਨ ਫੀਸਦ, ਫਰੇਜ਼ਰ ਵੈਲੀ ਦੇ ਵਿੱਚ ਸੱਤ ਦਸ਼ਮਲਵ ਚਾਰ ਫੀਸਦ ਤੇ ਚਿਲੀਵੈਕ ਦੇ ਵਿੱਚ ਅੱਠ ਦਸ਼ਮਲਵ ਇੱਕ ਫੀਸਦ ਵਧਣਗੀਆਂ, ਜੋ ਕਿ ਦੋ ਹਜ਼ਾਰ ਤੇਈ ਵਿੱਚ ਬਹੁਤ ਹੇਠਲੇ ਪੱਧਰ ਤੇ ਰਹੀਆਂ ਨੇ। ਉਹਨਾਂ ਆਖਿਆ ਕਿ ਸਟਰੋਂਗ ਪੋਪੂਲੇਸ਼ਨ ਗਰੋਥ ਦੇ ਚਲਦਿਆਂ ਖਰੀਦਦਾਰਾਂ ਦੀ ਗਿਣਤੀ ਵਧੇਗੀ, ਜੋ ਕਿ ਬੈਂਕ ਦੇ ਡਿਸੀਜਨ ਦਾ ਇੰਤਜ਼ਾਰ ਕਰ ਰਹੇ ਸਨ। ਮੰਗਲਵਾਰ ਦੀ ਰਾਤ ਨੂੰ ਵਾਈਟ ਰੌਕ ਦੇ ਈਸਟ ਬੀਚ ਤੇ ਚਾਕੂ ਮਾਰ ਕੇ ਕਤਲ ਕੀਤੇ ਗਏ ਵਿਅਕਤੀ ਦੇ ਪਰਿਵਾਰ ਦੀ ਮਦਦ ਲਈ ਸ਼ੁਰੂ ਕੀਤਾ ਗਿਆ ਫੰਡਰੇਜ਼ਰ ਪੇਜ, ਇਸ ਦੇ ਦੁਆਰਾ ਚਾਲੀ ਹਜ਼ਾਰ ਡਾਲਰ ਜਿਹੜੇ ਨੇ ਉਹ ਆਪਣਾ ਟੀਚਾ ਪੂਰਾ ਕਰ ਚੁੱਕੇ ਨੇ। ਜੀ ਹਾਂ, ਚਾਲੀ ਹਜ਼ਾਰ ਤੋਂ ਉੱਪਰ ਦੇ ਜਿਹੜੇ ਨੇ ਰਕਮ ਜਿਹੜੀ ਹੈ ਉਹ ਜੁੜ ਚੁੱਕੀ ਹੈ, ਜਿਸ ਦੇ ਨਾਲ ਮ੍ਰਿਤਕ ਦੇਹ ਨੂੰ ਭਾਰਤ ਵਾਪਸ ਲਿਆਉਣ ਦੇ ਵਿੱਚ ਮਦਦ ਮਿਲੇਗੀ। ਇਸ ਵੇਲੇ ਕੁਲਵਿੰਦਰ ਸੋਹੀ ਦਾ ਪਰਿਵਾਰ ਸਦਮੇ ਦੇ ਵਿੱਚ ਹੈ। ਸੋਹੀ ਦੀ ਮੌਤ ਇੱਕ ਵਿਅਕਤੀ ਦੇ ਵੱਲੋਂ ਕਈ ਵਾਰ ਮਾਰੇ ਗਏ ਛੁਰੇ ਦੇ ਨਾਲ ਹੋਈ ਹੈ। ਨੌਂ ਇੱਕ ਇੱਕ ਕਾਲ ਦੇ ਜ਼ਰੀਏ ਪੁਲਿਸ ਨੂੰ ਜਿਵੇਂ ਹੀ ਘਟਨਾ ਦੀ ਜਾਣਕਾਰੀ ਮਿਲੀ ਤਾਂ ਪੁਲਿਸ ਪਹੁੰਚੀ ਤੇ ਜਾਂਚ ਸ਼ੁਰੂ ਕੀਤੀ। ਸ਼ੱਕੀ ਵਿਅਕਤੀ ਕਾਲੇ ਰੰਗ ਦਾ ਦੱਸਿਆ ਜਾ ਰਿਹਾ ਹੈ, ਜਿਸ ਦੀ ਹਾਈਟ ਪੰਜ ਗਿਆਰਾਂ ਦੇ ਕਰੀਬ ਦੱਸੀ ਜਾ ਰਹੀ ਹੈ। ਉਸਨੇ ਇੱਕ ਟੋਪੀ ਤੇ ਇੱਕ ਸਲੇਟੀ ਰੰਗ ਦੀ ਹੁੱਡੀ ਜਿਹੜੀ ਹੈ ਉਹ ਪਾਈ ਹੋਈ ਸੀ, ਜੋ ਫਿਲਹਾਲ ਲੱਭਿਆ ਨਹੀਂ ਗਿਆ।
ਉਹ ਆਖਰੀ ਵਾਰ ਮਰੀਨ ਡਰਾਈਵ ਦੇ ਵੱਲ ਸੈਰ ਸਪਾਟੇ ਤੋਂ ਉੱਤਰ ਵੱਲ ਭੱਜਦਾ ਹੋਇਆ ਦੇਖਿਆ ਗਿਆ। ਇਸ ਹਫਤੇ ਵਾਈਟ ਰੌਕ ਵਿੱਚ ਚਾਕੂ ਮਾਰੇ ਗਏ ਵਿਅਕਤੀ ਦੇ ਪਰਿਵਾਰ ਦੀ ਸਹਾਇਤਾ ਲਈ ਇੱਕ ਫੰਡਰੇਜ਼ਰ ਸਥਾਪਿਤ ਕੀਤਾ ਗਿਆ ਹੈ। GoFundMe page ਦਾ ਕਹਿਣਾ ਹੈ ਕਿ ਸਿਰਫ ਸੋਲਾਂ ਘੰਟਿਆਂ ਵਿੱਚ ਇਹ ਮੁਹਿੰਮ ਤੇਈ ਅਪ੍ਰੈਲ ਮੰਗਲਵਾਰ ਰਾਤ ਨੂੰ ਆਪਣੀ ਜਾਨ ਗੁਆਉਣ ਵਾਲੇ ਕੁਲਵਿੰਦਰ ਸਿੰਘ ਸੋਹੀ ਦੇ ਅਜੀਜ਼ਾਂ ਦੀ ਸਹਾਇਤਾ ਲਈ ਡਾਲਰ ਚਾਲੀ ਹਜ਼ਾਰ ਤੋਂ ਵੱਧ ਇਕੱਠਾ ਕਰਨ 'ਚ ਕਾਮਯਾਬ ਹੋ ਗਈ ਹੈ। ਕੁਲਵਿੰਦਰ ਦੇ ਭਰਾ ਗੁਰਲੀਨ ਸੋਹੀ ਦੁਆਰਾ ਫੰਡਰੇਜ਼ਰ ਵੈਰੀਫਾਈਡ ਕੀਤਾ ਗਿਆ ਹੈ। ਗੁਰਲੀਨ ਦਾ ਕਹਿਣਾ ਹੈ ਕਿ ਇਕੱਠੇ ਕੀਤੇ ਗਏ ਪੈਸੇ ਨਾਲ ਪਰਿਵਾਰ ਨੂੰ ਕੁਲਵਿੰਦਰ ਦੀ ਮ੍ਰਿਤਕ ਦੇਹ ਵਾਪਸ ਭੇਜਣ 'ਚ ਮਦਦ ਮਿਲੇਗੀ, ਜਿੱਥੇ ਉੱਤੇ ਉਸਦੇ ਮਾਤਾ-ਪਿਤਾ ਨੇ। ਕੁਲਵਿੰਦਰ ਮਿਹਨਤੀ ਤੇ ਸੱਚਮੁੱਚ ਜੋਸ਼ੀਲਾ ਵਿਅਕਤੀ ਸੀ, ਗੁਰਲੀਨ ਨੇ GoFundMe page ਉੱਤੇ ਲਿਖਿਆ। ਉਹਨਾਂ ਕਿਹਾ ਕਿ ਉਹਨਾਂ ਦੇ ਮਾਤਾ-ਪਿਤਾ ਅਜੇ ਵੀ ਭਾਰਤ ਵਿੱਚ ਨੇ ਤੇ ਉੱਥੇ ਹੀ ਉਹ ਅੰਤਮ ਰਸਮਾਂ ਨਿਭਾ ਕੇ ਕੁਲਵਿੰਦਰ ਦੀ ਆਤਮਾ ਨੂੰ ਸ਼ਾਂਤੀ ਦੇਣਾ ਚਾਹੁੰਦੇ ਨੇ। ਦੱਸ ਦਈਏ ਕਿ ਕੁਲਵਿੰਦਰ ਸੋਹੀ ਆਪਣੇ ਇੱਕ ਦੋਸਤ ਨਾਲ ਵਾਟਰਫਰੰਟ ਦਾ ਆਨੰਦ ਲੈ ਰਿਹਾ ਸੀ ਵਾਈਟ ਰੌਕ ਵਿੱਚ, ਜਦੋਂ ਕੋਈ ਉਹਨਾਂ ਦੇ ਪਿੱਛੇ ਆਇਆ ਤੇ ਉਸ ਨੂੰ ਕਈ ਵਾਰ ਚਾਕੂ ਮਾਰ ਦਿੱਤਾ। ਮ੍ਰਿਤਕ ਦੇ ਦੋਸਤ ਨੇ ਦੱਸਿਆ ਕਿ ਕੁਲਵਿੰਦਰ ਨੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਪਾਰਕਿੰਗ ਵੱਲ ਭੱਜਣ ਦਾ ਫੈਸਲਾ ਵੀ ਲਿਆ, ਪਰ ਹਮਲਾਵਰ ਬਹੁਤ ਹੀ ਆਰਾਮ ਨਾਲ ਝਾੜੀਆਂ ਦੇ ਵੱਲ ਚਲਾ ਗਿਆ। ਜਦੋਂ ਤੱਕ ਕੁਲਵਿੰਦਰ ਪਾਰਕਿੰਗ ਵਿੱਚ ਗਿਆ ਤਾਂ ਉਹ ਬੇਹੋਸ਼ ਹੋ ਕੇ ਡਿੱਗ ਗਿਆ। ਮ੍ਰਿਤਕ ਦੋ ਹਜ਼ਾਰ ਅਠਾਰਾਂ ਦੇ ਵਿੱਚ ਕੈਨੇਡਾ 'ਚ ਆਇਆ ਸੀ, ਉਦੋਂ ਤੋਂ ਹੀ ਇਕੱਠੇ ਦੋਸਤ ਸੀ। ਸੋਹੀ ਦੀ ਮੌਤ ਵਾਈਟ ਰੌਕ ਦੇ ਵਿੱਚ ਇੱਕ ਹੋਰ ਛੁਰਾ ਮਾਰਨ ਦੇ ਘਟਨਾ ਤੋਂ ਦੋ ਦਿਨ ਬਾਅਦ ਹੋਈ ਹੈ। ਐਤਵਾਰ ਨੂੰ ਮਨਪ੍ਰੀਤ ਕੌਰ ਤੇ ਉਸਦੇ ਪਿਤਾ ਜਤਿੰਦਰ ਸਿੰਘ ਵੀ ਵਾਈਟ ਰੌਕ ਪੀਅਰ ਤੇ ਆਰਾਮ ਦੇ ਨਾਲ ਬੈਠੇ ਸਨ, ਜਦੋਂ ਅਠਾਈ ਸਾਲਾ ਵਿਅਕਤੀ ਨੇ ਉਹਨਾਂ ਦੀ ਗਰਦਨ ਤੇ ਚਾਕੂ ਦੇ ਨਾਲ ਵਾਰ ਕੀਤਾ। ਜਤਿੰਦਰ ਗੰਭੀਰ ਜ਼ਖਮੀ ਵੀ ਰਹੇ ਤੇ ਕੰਮ ਤੋਂ ਵੀ ਉਹ ਅਸਮਰਥ ਰਹੇ। ਇੱਕ GoFundMe page ਸਥਾਪਿਤ ਕੀਤਾ ਗਿਆ, ਜੋ ਇਸ ਜੋੜੇ ਨੂੰ ਵੀ ਰਿਕਵਰੀ ਦੁਆਰਾ ਉਹਨਾਂ ਦਾ ਸਮਰਥਨ ਕਰਨ ਲਈ ਸ਼ੁਰੂ ਕੀਤਾ ਗਿਆ ਸੀ। ਬੁੱਧਵਾਰ ਸ਼ਾਮ ਤੱਕ ਦੋਵਾਂ ਮਾਮਲਿਆਂ ਵਿੱਚ ਕਿਸੇ ਵੀ ਸ਼ੱਕੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਸਟਾਫ ਸਾਰਜੈਂਟ ਰੌਬ ਡਿਕਸਨ ਨੇ ਕਿਹਾ ਹੈ ਕਿ ਛੁਰੀਬਾਜ਼ੀ ਇੱਕ ਜ਼ਿੰਮੇਵਾਰ ਵਿਅਕਤੀ ਦੀ ਪਛਾਣ ਕਰਨਾ ਪੁਲਿਸ ਲਈ ਸਭ ਤੋਂ ਵੱਡੀ ਤਰਜੀਹ ਹੈ। ਉਹਨਾਂ ਅੱਗੇ ਕਿਹਾ ਕਿ ਉਹ ਜੋੜਾ ਚਾਕੂ ਨਾਲ ਜ਼ਖਮੀ ਕੀਤਾ ਗਿਆ, ਉਸ ਦੇ ਬਾਵਜੂਦ ਫਰੰਟ ਵਾਟਰਫਰੰਟ ਸੁਰੱਖਿਅਤ ਹੈ ਤੇ ਲੋਕਾਂ ਨੂੰ ਆਪਣਾ ਵਿਵਹਾਰ ਬਦਲਣ ਦੀ ਕੋਈ ਲੋੜ ਨਹੀਂ ਹੈ। ਉਹਨਾਂ ਕਿਹਾ ਕਿ ਹੁਣ ਪੁਲਿਸ ਦੀ ਮੌਜੂਦਗੀ ਵਧਾਈ ਜਾਏਗੀ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਇਹ ਖਤਰਨਾਕ ਹੋਵੇਗਾ। ਡਿਕਸਨ ਨੇ ਕਿਹਾ ਕਿ ਐਤਵਾਰ ਨੂੰ ਛੁਰੇਬਾਜ਼ੀ ਤੋਂ ਬਾਅਦ ਪੁਲਿਸ ਨੇ ਗਸ਼ਤ ਵਧਾ ਦਿੱਤੀ ਹੈ, ਪਰ ਮੰਗਲਵਾਰ ਰਾਤ ਦੀ ਹਿੰਸਾ ਤੋਂ ਬਾਅਦ ਵਾਟਰਫਰੰਟ ਤੇ ਹਰ ਸਮੇਂ ਸਮਰਪਿਤ ਅਧਿਕਾਰੀ ਮੌਜੂਦ ਰਹਿਣਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।